ਬਹਾਦਰ ਸ੍ਰੀ ਗੁਰੂ ਤੇਗ ਬਹਾਦਰ। ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਬਿਖੜੇ ਪੈਂਡੇ। ਪੋਹ ਦੇ ਮਹੀਨੇ ਦੀ ਅੱਧੀ ਰਾਤ ਸੀ। ਆਖ਼ਰ ਸੰਗਤਾਂ ਦੇ ਬੇਨਤੀ ਕਰਨ 'ਤੇ ਘਣਘੋਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਬਿਖੜੇ ਪੈਂਡੇ 'ਤੇ ਇੱਕ ਕਰੜੀ ਯਾਤਰਾ। ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ। ਹਵਾ ਬਹੁਤ ਸਰਦ, ਜਿਵੇਂ ਤਿੱਖੇ ਤੀਰ ਪਿੰਡੇ 'ਤੇ ਵੱਜ ਰਹੇ ਹੋਣ। ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲ੍ਹੇ ਦਰਵਾਜ਼ੇ ਵਰਗੀਆਂ ਸਰਸਾ ਨਦੀ ਦੀਆਂ ਗਰਜਦੀਆਂ ਲਹਿਰਾਂ। ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸੀਨੇ ਨਾਲ ਲਾ ਲਿਆ। ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ, ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ। ਗੁਰੂ ਸਾਹਿਬ ਦਾ ਪਰਿਵਾਰ, ਸੰਗਤ ਅਤੇ ਸਿੱਖ ਜਥੇ ਸਰਸਾ ਦੇ ਕੰਢੇ ਇਕੱਠੇ ਹੋਏ। ਬੱਦਲਾਂ 'ਚ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫ਼ਾਨ ਦੀਆਂ ਖ਼ੌਫ਼ਨਾਕ ਛੱਲਾਂ ਹੀ ਨਜ਼ਰ ਆਉਂਦੀਆਂ। ਗੁਰੂ ਜੀ ਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ, ਸਰਸਾ ਨਦੀ ਪਾਰ ਕਰਨੀ ਹੈ। ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਸਿਰਫ਼ ਸਰੀਰਾਂ ਨੂੰ ਵੰਡਿਆ, ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ-ਖੇਰੂ ਹੋ ਗਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਇੱਕ ਪਾਸੇ ਨਿਕਲ ਗਏ। ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ 7 ਪੋਹ ਦੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦੇ ਝਾੜੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਬਾ ਪੈਂਡਾ ਤੈਅ ਕਰਦੇ ਰਹੇ। 8 ਪੋਹ ਦੀ ਰਾਤ ਨੂੰ ਉਹ ਮਲ੍ਹਾ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਜਾ ਪੁੱਜੇ। ਇੱਥੇ ਮਾਤਾ ਲਕਸ਼ਮੀ ਜੀ ਨੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ, ਪਰ ਮਾਤਾ ਗੁਜਰੀ ਜੀ ਨੂੰ ਜਾਣ-ਪਛਾਣ ਵਾਲਾ ਇੱਕ ਚਿਹਰਾ ਮਿਲਿਆ। ਉਹ ਸੀ ਗੰਗੂ ਬ੍ਰਾਹਮਣ, ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ। ਉਸ ਨੇ ਆ ਕੇ ਨਮਸਕਾਰ ਕੀਤਾ ਅਤੇ ਕਿਹਾ, "ਮਾਤਾ ਜੀ, ਤੁਸੀਂ ਮੇਰੇ ਨਾਲ ਆਓ, ਮੈਂ ਘਰ ਤੁਹਾਨੂੰ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ। ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਿਆ ਅਤੇ ਗੰਗੂ 'ਤੇ ਭਰੋਸਾ ਕਰਦਿਆਂ ਉਸ ਨਾਲ ਚੱਲ ਪਏ। ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ, ਠਰੂ-ਠਰੂ ਕਰਦੇ ਉਹ ਗੱਗੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ 'ਤੇ ਰੁਕਦੇ ਹੋਏ ਫੇਰ ਗੰਗੂ ਦੇ ਪਿੰਡ ਪੁੱਜੇ, ਜਿੱਥੇ ਉਸ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ। ਮਾਤਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।